ਜੋ ਦੋ ਤਿੰਨ ਦਿਨਾਂ ਤੋਂ ਬਾਈ
ਬਾਬਾ ਜੀ, ਹੋਰ ਠੀਕ ਹੋ?
ਜੀ ਦਾ ਦੇਹਾਂਤ ਹੋਇਆ, ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਉਹਨਾਂ ਨੂੰ ਖੁਦਕੁਸ਼ੀ ਕਰਨ ਤੇ ਮਜਬੂਰ ਕੀਤਾ ਗਿਆ। ਉਹਨਾਂ ਦੇ ਦੇਹਾਂਤ ਤੇ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ, ਤਰਨਾ ਦਲ ਚਮਕੌਰ ਸਾਹਿਬ ਵਾਲੇ ਜਥੇਦਾਰ ਬਾਬਾ ਮਾਨ ਸਿੰਘ ਜੀ, ਦਲ ਪੰਥ ਹਰਮਾ ਕਰਮਾ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਵੱਲੋਂ ਅਸੀਂ ਸ਼ੋਕ ਦੁੱਖ ਪ੍ਰਗਟ ਕਰਨ ਵਾਸਤੇ ਆਏ ਹਾਂ। ਕੱਲ੍ਹ ਵੀ ਆਏ ਸੀ, ਅੱਜ ਵੀ ਆਏ ਹਾਂ। ਤੇ ਅਸੀਂ ਸਰਕਾਰ ਨੂੰ ਕਹਿੰਦੇ ਹਾਂ, ਜਿਨ੍ਹਾਂ ਨੇ ਇਹ ਏਡੀਜੀ ਸਾਹਿਬ ਨੂੰ ਖੁਦਕੁਸ਼ੀ ਕਰਨ ਤੇ ਮਜਬੂਰ ਕੀਤਾ, ਕੋਈ ਵੀ ਉੱਚਾ ਉੱਤੇ ਤੇ ਬੈਠਾ ਉਹਨੂੰ ਫੜ ਕੇ ਜਿਹੜਾ ਤੁਰੰਤ ਜੇਲ੍ਹ ਭੇਜਿਆ ਜਾਵੇ, ਉਹਨਾਂ ਤੇ ਸਖਤ ਕਾਰਵਾਈ ਹੋਵੇ। ਸਾਰਾ ਸਮਾਜ ਅੱਜ ਪੰਜਾਬ, ਯੂਪੀ ਤੇ ਰਾਜਸਥਾਨ, ਜਿੰਨਾ ਵੀ ਪੂਰੇ ਭਾਰਤ ਦੇ ਵਿੱਚੋਂ ਸਾਰਾ ਸਮਾਜ ਇਕੱਤਰ ਹੋ ਰਿਹਾ, ਹੋਰ ਵੱਡੇ ਵੱਡੇ ਲੀਡਰ ਵੀ ਆ ਰਹੇ ਨੇ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਸਸਕਾਰ ਨਹੀਂ ਹੋਣ ਦਿਆਂਗੇ। ਬੈਠੇ ਹਾਂ ਅਸੀਂ, ਤਿਆਰ ਬਰ ਤਿਆਰ ਹਾਂ, ਇੱਥੇ ਬੈਠੇ, ਹੋਰ ਫੌਜ ਆ ਰਹੀ ਆ।
पांच दिन से डेड बॉडी जो है वो रखी हुई है और कहीं ना कहीं संस्कार नहीं हो पा रहा है, पोस्टमार्टम भी नहीं हुआ है और आज परिवार का कहना है कि धक्का उनके साथ किया गया सेक्टर सोलह से पीजीआई शिफ्ट करने में।
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਆ ਵੀ ਦੇਖੋ, ਇੱਕ ਐਡਾ ਵੱਡਾ ਅਫਸਰ ਹੋਵੇ ਜੀ, ਉਹਦੇ ਨਾਲ ਐਡਾ ਵੱਡਾ ਇੱਕ ਜ਼ੁਲਮ ਹੋ ਸਕਦਾ, ਧੱਕਾ ਹੋ ਸਕਦਾ ਹੈ, ਇੱਕ ਆਮ ਇਨਸਾਨ ਦਾ ਕੀ ਹਾਲ ਹੋਏਗਾ? ਇਸ ਕਰਕੇ ਜਿਹੜੇ ਅਧਿਕਾਰੀਆਂ ਨੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਜਾਤੀਵਾਦ ਦੇ ਉੱਤੇ ਵੀ ਜਿਹੜਾ ਪ੍ਰੈਸ਼ਰ ਪਾਇਆ ਗਿਆ, ਉਹਨਾਂ ਦੇ ਪਰਚੇ ਹੋਣੇ ਚਾਹੀਦੇ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਦੇਖੋ, ਇੱਕ ਦੇਸ਼ ਹੈ, ਇੱਕ ਸੰਵਿਧਾਨ ਹੈ, ਇੱਕ ਕਾਨੂੰਨ ਹੈ। ਜੇ ਅੱਜ ਇੱਕ ਏਡੇ ਏਡੇ ਵੱਡੇ ਅਫਸਰਾਂ ਦੇ ਉੱਤੇ ਏਡੇ ਏਡੇ ਇਲਜ਼ਾਮ ਲਾ ਕੇ ਉਹਨਾਂ ਨੂੰ ਖੁਦਕੁਸ਼ੀਆਂ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ, ਤੇ ਆਮ ਇਨਸਾਨਾਂ ਦਾ ਕੀ ਬਣੇਗਾ, ਆਮ ਲੋਕਾਂ ਦਾ ਕੀ ਬਣੇਗਾ? ਇਸ ਕਰਕੇ ਸਾਰਾ ਪੰਜਾਬ, ਸਾਰੇ ਭਾਰਤ ਦੇ ਲੋਕ ਉਹਨਾਂ ਦੇ ਨਾਲ ਡਟ ਕੇ ਖੜੇ, ਉਹਦੇ ਪਰਿਵਾਰ ਦੇ ਨਾਲ, ਤੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਤੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਅਸੀਂ ਉਹਨਾਂ ਦੇ ਨਾਲ ਖੜ ਕੇ ਇਨਸਾਫ ਦਿਵਾਵਾਂਗੇ।
एक एसपी जो रोहतक के थे उनको पद से हटा दिया गया। अभी नई ये लेटेस्ट अपडेट है कि रोहतक के एसपी नरेंद्र बिजारनिया थे, उनको पद से हटा दिया गया। कैसे देखते हैं, एक एक्शन हुआ है?
ਦੇਖੋ, ਸਰਕਾਰ ਨੂੰ ਸੋਚਣ ਦੀ ਲੋੜ, ਇਹ ਨਹੀਂ ਵੀ ਕੋਈ ਜੇ ਅਫਸਰ ਏ ਤੇ ਉਹਦੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ। ਜਿਹੜੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਏ, ਹਰ ਇੱਕ ਤੇ ਕਾਰਵਾਈ ਹੋਣੀ ਚਾਹੀਦੀ, ਚਾਹੇ ਕੋਈ ਐਸਪੀ ਹੋਵੇ ਜਾਂ ਕੋਈ ਐਸਐਸਪੀ ਹੋਵੇ ਜਾਂ ਕੋਈ ਡੀਜੀਪੀ ਹੋਵੇ, ਜਿਨ੍ਹਾਂ ਜਿਨ੍ਹਾਂ ਦਾ ਉਹਨਾਂ ਨੇ ਨੋਟਿਸ ਦੇ ਵਿੱਚ ਨਾਂ ਲਿਖਿਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਕਾਨੂੰਨੀ ਤੌਰ ਤੇ ਵੀ ਹੋਏਗੀ, ਨਹੀਂ ਤੇ ਸੁਪਰੀਮ ਕੋਰਟ ਤੱਕ ਵੀ ਕੇਸ ਲੈ ਕੇ ਅਸੀਂ ਸਾਰੇ ਜਾਵਾਂਗੇ ਤੇ ਜਿਹੜੀ ਵੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਜਿਹੜੇ ਵੱਡੇ ਅਫਸਰਾਂ ਦੇ ਉੱਤੇ ਇੱਕ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਖੁਦਕਸ਼ੀ ਲਈ ਮਜਬੂਰ ਕੀਤਾ ਜਾਂ ਕੋਈ ਧੱਕਾ ਕੀਤਾ ਗਿਆ, ਤੇ ਆਮ ਇਨਸਾਨ ਦਾ ਕੀ ਹੋ ਸਕਦਾ ਦੁਨੀਆ 'ਚ?
तो बिल्कुल आप देख सकते हैं कि जो निहंग सिख हैं वो यहाँ पहुंचे हैं और यही कहना है कि जब तक कार्रवाई नहीं होगी तब तक वो शांत नहीं बैठेंगे और कोई भी जब ADGP स्तर के अधिकारी को इस तरह का धक्का सहना पड़ा और उनको अपनी जान देनी पड़ी तो आम आदमी का क्या हाल होता होगा। जी।